ਬਟਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਬੀਤੇ ਦਿਨੀ ਸ਼੍ਰੀ ਹਰਗੋਬਿੰਦਪੁਰ ਦੇ ਇੱਕ ਸੁਨਿਆਰੇ ਤੇ ਫਾਇਰਿੰਗ ਕਰਨ ਤੇ ਫਿਰੌਤੀ ਮੰਗਣ ਵਾਲੇ ਗੈਂਗਸਟਰ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਫੜੇ ਗਏ ਗੈਂਗਸਟਰ ਦੀ ਪਹਿਚਾਣ ਮਲਕੀਤ ਸਿੰਘ ਵਜੋਂ ਹੋਈ ਹੈ ਜੋ ਕਿ ਹੈਰੀ ਚੱਠਾ ਗੈਂਗ ਦੇ ਲਈ ਕੰਮ ਕਰਦਾ ਹੈ। ਇਹ ਗ੍ਰਿਫਤਾਰੀ ਮੁਕਾਬਲੇ ਤੋਂ ਬਾਅਦ ਹੋਈ। ਦੱਸ ਦਈਏ ਕਿ ਸਵੇਰੇ ਤੜਕਸਾਰ ਤੋਂ ਹੀ ਪੁਲਿਸ ਇਸ ਗੈਂਗਸਟਰ ਦਾ ਪਿੱਛਾ ਕਰ ਰਹੀ ਸੀ। ਇਹ ਗੈਂਗਸਟਰ ਮਰਸੀਡੀਜ਼ ਕਾਰ ਵਿੱਚ ਘੁੰਮ ਰਿਹਾ ਸੀ। ਸੂਚਨਾ ਮਿਲਣ ਤੇ ਜਦ ਪੁਲਿਸ ਨੇ ਇਸ ਨੂੰ ਘੇਰ ਕੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਗੈਂਗਸਟਰ ਦੇ ਵੱਲੋਂ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਗਈ। ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ ਤੇ ਇਸ ਦੌਰਾਨ ਗੋਲੀ ਗੈਂਗਸਟਰ ਦੇ ਪੈਰ ਵਿੱਚ ਲੱਗੀ, ਜਿਸ ਤੋਂ ਬਾਅਦ ਉਕਤ ਗੈਂਗਸਟਰ ਨੂੰ ਕਾਬੂ ਕਰ ਲਿਆ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਜਾਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਕਿ ਬਟਾਲਾ ਦੇ ਵਿੱਚ ਐਨਕਾਊਂਟਰ ਹੋਇਆ ਹੈ। ਪੁਲਿਸ ਤੇ ਗੈਂਗਸਟਰ ਵਿਚਕਾਰ ਮੁਕਾਬਲਾ ਹੋਇਆ, ਜਿਸ ਦੌਰਾਨ ਬਟਾਲਾ ਪੁਲਿਸ ਨੇ ਗੈਂਗਸਟਰ ਮਲਕੀਤ ਸਿੰਘ ਨੂੰ ਕਾਬੂ ਕੀਤਾ ਹੈ।
ਹੋਇਆ ਸਰ ਇਦਾਂ ਵੀ ਆਪਾਂ ਸ਼ਹਿਰ ਤੋਂ ਆ ਰਹੇ ਸੀ ਤੇ ਸਾਗਰਪੁਰ ਤੋਂ ਜਿਹੜਾ ਸਾਡੇ ਨਵੇਂ ਪਿੰਡ ਨੂੰ ਫਾਟਕ ਆਉਂਦਾ, ਉਧਰੋਂ ਦੋ ਗੱਡੀਆਂ ਆਈਆਂ ਨੇ, ਇੱਕ ਮਰਸੀਡੀਜ਼ ਗੱਡੀ ਸੀ, ਇੱਕ ਸਵਿਫਟ ਗੱਡੀ ਸੀ।
ਜੀ। ਜੀ। ਜੀ।
ਦੋਨੋਂ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਸੀ ਤੇ ਜਿਨ੍ਹਾਂ ਦੀ ਤੇਜ਼ ਰਫ਼ਤਾਰ ਹੋਣ ਦੇ ਕਰਕੇ ਮੇਰਾ ਮੋਟਰਸਾਈਕਲ ਪੈਲੀ ਦੇ ਵਿੱਚ ਡਿੱਗ ਗਿਆ ਤੇ ਇਹ ਦੋਨੋਂ ਗੱਡੀਆਂ ਸਾਡੇ ਪਿੰਡ ਨੂੰ ਆ ਗਈਆਂ।
ਜੀ।
ਪਿੱਛੇ ਸਵਿਫਟ ਗੱਡੀ ਸੀ ਤੇ ਫਾਇਰਿੰਗ ਹੁੰਦੀ ਪਈ ਸੀ ਤੇ ਅਸੀਂ ਤੇ ਬਹੁਤ ਸਹਿਮ ਗਏ ਸਰ। ਤੇ ਜਦੋਂ ਪਿੰਡ ਆਏ ਤੇ ਪਿੰਡ ਕਾਫੀ ਸਾਡਾ ਇਕੱਠਾ ਹੋਇਆ ਸੀ ਤੇ ਇੱਥੇ ਆ ਕੇ ਦੋਨੋਂ ਗੱਡੀਆਂ ਜਿਹੜੀਆਂ ਸਟਾਪ ਹੋਈਆਂ ਨੇ, ਕਿਉਂਕਿ ਅੱਗੇ ਰਸਤਾ ਨਹੀਂ ਜਾਂਦਾ, ਤੇ ਇਹ ਫਿਰ ਉਹ ਪੈਲੀ ਦੇ ਵਿੱਚ ਉਹ ਇੱਕ ਮੋਟਰ ਆ ਸਾਡੇ ਇੱਥੇ, ਉੱਥੇ ਵੀ ਪੁਲਿਸ ਦੀ ਕਾਫੀ ਉਹਨਾਂ ਨਾਲ ਮੁੱਠਭੇੜ ਹੋਈ ਹੈ ਤੇ ਉਹ ਤੋਂ ਬਾਅਦ ਸ਼ਾਇਦ ਮੇਰੇ ਖਿਆਲ ਨਾਲ ਉਹਨਾਂ ਨੂੰ ਫੜ ਲਿਆ ਗਿਆ ਜਾਂ ਕਿੱਦਾਂ ਜਾਂ ਕਿੱਦਾਂ ਨਹੀਂ।
ਕਿੱਦਾਂ ਦਾ ਮਾਹੌਲ ਆ?
ਮਾਹੌਲ ਸਰ ਪੂਰਾ ਦਹਿਸ਼ਤ ਵਾਲਾ ਬਣਿਆ ਹੋਇਆ, ਪੂਰਾ ਸ਼ਹਿਰ ਇੱਥੇ ਸਾਡੇ ਪਿੰਡ 'ਚ ਆਇਆ ਤੇ ਕਈ ਲੋਕਾਂ ਨੂੰ ਜਿਹਨਾਂ ਨਹੀਂ ਵੀ ਪਤਾ ਸੀ ਵੀ ਨਵਾਂ ਪਿੰਡ ਕਿੱਥੇ ਹੈ, ਉਹਨਾਂ ਨੂੰ ਵੀ ਅੱਜ ਪਤਾ ਲੱਗ ਗਿਆ ਵੀ ਨਵਾਂ ਪਿੰਡ ਹੈ ਤੇ ਕਾਫੀ ਮਾਹੌਲ ਜਿਹੜਾ ਮਤਲਬ ਕਿ ਦਹਿਸ਼ਤ ਵਾਲਾ ਬਣਿਆ ਹੋਇਆ।